ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਆਪਾਂ ਆਏ ਆ Rana Fashion Boutique, ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ ਦੋ, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ allover suit. ਓਡੀ ਦਾ ਸਟੱਫ ਰਹੂਗਾ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣਾ, ਉਹ ਆਪਣੇ ਨਾਲ ਕੰਟੈਕਟ ਕਰ ਸਕਦੇ ਨੇ ਜੀ। ਜਿਨ੍ਹਾਂ ਨੇ ਸਿੰਗਲ ਸੂਟ ਲੈਣਾ, ਉਹਨਾਂ ਦਾ ਆਪਾਂ ਪ੍ਰਾਈਸ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਸਕਦੇ ਹਾਂ, ਦੱਸ ਹੀ ਦਿੰਨੇ ਆ। ਜੇਕਰ ਤੁਸੀਂ ਆਪਣੇ ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਆ ਆਪਣੇ ਕੋਲੇ ਆ ਗਿਆ ਜੀ ਫਸਟ ਫਸਟ ਕਲਰ ਆ ਗਿਆ ਜੀ। ਓਡੀ ਦਾ ਸਟੱਫ ਤੁਹਾਨੂੰ ਪਤਾ ਹੀ ਹੈਗਾ ਗਾ ਕਿ ਕਿਵੇਂ ਦਾ ਹੁੰਦਾ। ਬਹੁਤ ਵਧੀਆ ਸਟੱਫ ਹੈ ਜੀ ਇਹ ਤੁਹਾਡਾ। ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕਈ ਕਸਟਮਰ ਐਵੇਂ ਆਉਂਦੇ ਨੇਗੇ ਵੀ ਜੀ ਸਾਥੋਂ ਕਾਟਨ ਦਾ ਨਾ ਸਟੱਫ ਵਧੀਆ ਹੀ ਪਾਇਆ ਜਾਊਗਾ, ਵੀ ਜਿਹੜਾ ਜ਼ਿਆਦਾ ਕੰਫਰਟੇਬਲ ਸੌਫਟ ਹੋਊਗਾ, ਤਾਂ ਤੁਸੀਂ ਇਸ ਨੂੰ ਲੈ ਸਕਦੇ ਹੋ ਜੀ। ਬਿਨਾਂ ਸ਼ੱਕ ਤੁਸੀਂ ਓਡੀ ਨੂੰ ਬਾਈ ਕਰ ਸਕਦੇ ਹੋ ਜੀ। ਹਾਂਜੀ, ਇਹ ਆਪਣੇ ਕੋਲੇ ਆ ਗਿਆ ਜੀ ਫਰਸਟ ਕਲਰ। ਫਰਸਟ ਕਲਰ ਆ ਗਿਆ ਜੀ ਫਰੋਜੀ ਤੇ ਆਫ ਵਾਈਟ ਦਾ ਇਸ ਦੇ ਵਿੱਚ ਕੰਬੀਨੇਸ਼ਨ ਬਣਿਆ ਹੋਇਆ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ। ਏਕੇ ਟੈਕਸ ਦੀ ਵੈਰਾਈਟੀ ਰਹੂਗੀ ਜੀ। ਕੱਟ ਹੈ ਜਿਹੜੀ ਉਹ ਇਸ ਦੀ ਪੰਜ ਮੀਟਰ ਰਹੂਗੀ, ਪੰਜ ਮੀਟਰ allover suit ਰਹੂਗਾ, ਪੰਜ ਮੀਟਰ allover suit ਰਹੂਗਾ ਜੀ। ਇਹਨਾਂ ਦੇ ਵਿੱਚ ਲਾਈਨਿੰਗ ਲਾਉਣ ਦੀ ਲੋੜ ਨਹੀਂ ਜੀ, ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਨੇ ਜੀ ਇਹ, ਬਿਨਾਂ ਇਨਰ ਤੋਂ ਬਣਨਗੇ ਜੀ। ਇਹ ਆਪਣੇ ਕੋਲੇ ਫਰੋਜੀ ਕਲਰ ਆ ਗਿਆ ਜੀ, ਔਰ ਇਸ ਤੋਂ ਇਲਾਵਾ ਇਸ ਦੇ ਵਿੱਚ ਕਲਰ ਹੈਗਾ ਜੀ ਆਪਣੇ ਕੋਲ ਮਹਿੰਦੀ ਕਲਰ। ਆ ਦੇਖੋ ਜੀ, ਸੈਕਿੰਡ ਕਲਰ ਇਸ ਦੇ ਵਿੱਚ ਮਹਿੰਦੀ ਆ ਗਿਆ ਜੀ, ਮਹਿੰਦੀ ਕਲਰ। ਹਾਂਜੀ, ਇਹ ਆ ਗਿਆ ਜੀ ਇਸ ਦੇ ਵਿੱਚ ਮਹਿੰਦੀ ਕਲਰ, ਔਰ ਅਗਲਾ ਕਲਰ ਆ ਗਿਆ ਜੀ ਇਸ ਦੇ ਵਿੱਚ ਮਸਟਰਡ ਕਲਰ, ਮਹਿੰਦੀ ਕਲਰ, ਮਸਟਰਡ ਕਲਰ, ਔਰ ਅਗਲਾ ਆ ਗਿਆ ਜੀ ਇਸ ਦੇ ਵਿੱਚ ਜਾਮਨੀ ਪਿੰਕ ਜਿਹਾ ਕਲਰ। ਚਾਰ ਕਲਰ ਰਹਿਣਗੇ ਜੀ, ਫਰੋਜੀ ਕਲਰ, ਜਾਮਨੀ ਟੋਨ ਚ ਪਿੰਕ ਹੈ, ਮਸਟਰਡ ਹੈ ਜੀ, ਮਹਿੰਦੀ ਨਾਲ ਗ੍ਰੇ ਕੰਬੀਨੇਸ਼ਨ। ਬਹੁਤ ਸੋਹਣਾ ਚਾਰੇ ਕਲਰ, ਚਾਰੇ ਹੀ ਬਹੁਤ ਸੋਹਣੇ ਹੈ। ਪ੍ਰਾਈਸ ਰਹੂਗਾ ਪੰਜ ਸੌ ਪੰਜਾਹ ਰੁਪਏ ਓਨਲੀ, ਪੰਜ ਸੌ ਤੇ ਪੰਜਾਹ ਰੁਪਏ ਆਪਣਾ ਤੁਹਾਡਾ ਪ੍ਰਾਈਸ ਰਹੂਗਾ ਜਿਹੜੀ ਜੀ ਉਹ ਸ਼ਾਪ ਪ੍ਰਾਈਸ ਰਹੂਗਾ, ਸ਼ਾਪ ਪ੍ਰਾਈਸ ਰਹੂਗਾ ਜੀ ਪੰਜ ਸੌ ਪੰਜਾਹ ਰੁਪਏ ਓਡੀ ਦਾ। ਔਰ ਜਿਨ੍ਹਾਂ ਨੇ ਕੋਰੀਅਰ ਕਰਵਾਉਣਾ ਤਾਂ ਉਹਨਾਂ ਨੂੰ ਇੱਕ ਸੂਟ ਦੇ ਪੰਜਾਹ ਰੁਪਏ ਐਕਸਟਰਾ ਲੱਗਣਗੇ ਜੀ, ਪੰਜਾਹ ਰੁਪਏ ਤੁਹਾਨੂੰ ਐਕਸਟਰਾ ਕੋਰੀਅਰ ਦੇ ਲੱਗਣਗੇ ਜਿਨ੍ਹਾਂ ਨੇ ਘਰੇ ਮੰਗਵਾਉਣਾ ਹੈ। ਹਾਂਜੀ, ਅੱਗੇ ਆਪਣੇ ਕੋਲੇ ਆ ਗਿਆ ਜੀ ਕਲਰ ਪਿੰਕ, ਪਿੰਕ ਕਲਰ ਆ ਗਿਆ ਜੀ। ਆ ਵੀ ਕਲਰ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ। ਕਲਰ ਵੀ ਬਹੁਤ ਸੋਹਣਾ, ਡਿਜ਼ਾਈਨਿੰਗ ਵੀ ਇਸ ਦੀ ਬਹੁਤ ਜ਼ਿਆਦਾ ਸੋਹਣੀ ਹੈ। ਹਾਂਜੀ, ਕੱਟ ਹੈਗੀ ਜਿਹੜੀ ਉਹ ਇਹਨਾਂ ਦੀ ਪੰਜ ਮੀਟਰ ਰਹੂਗੀ ਜੀ। ਆਲ ਓਵਰ ਸੂਟ ਰਹਿਣਗੇ। ਕਲਰ ਕੰਟਰਾਸਟ ਬਹੁਤ ਸੋਹਣਾ ਹੈ, ਇਸ ਨੂੰ ਕਿਸੇ ਵੀ ਏਜ ਦਾ ਪਾ ਸਕਦਾ ਜੀ। ਔਰ ਸੈਕੰਡ ਕਲਰ ਆਪਣੇ ਕੋਲੇ ਆ ਗਿਆ ਜੀ ਫਰੋਜੀ ਕਲਰ ਇਸ ਦਾ। ਇਹ ਵੀ ਓਡੀ ਹੀ ਹੈ ਜੀ, ਜਿਹੜਾ ਆਪਾਂ ਤੁਹਾਨੂੰ ਆਹ ਡਿਜ਼ਾਈਨ ਦਿਖਾ ਰਹੇ ਹਾਂ ਨਾ, ਓਡੀ ਹੈਗਾ। ਕੋਸ਼ਿਸ਼ ਕਰਾਂਗੇ ਕਿ ਹੁਣ ਆਪਾਂ ਤੁਹਾਨੂੰ ਇੱਕੋ ਹੀ ਹੈਗਾ ਜਿਹੜਾ ਨੰਬਰ ਦਿਖਾਇਆ ਕਰੀਏ ਜੀ। ਇਹ ਆ ਗਿਆ ਮਸਟਰਡ ਕਲਰ ਦੇ ਵਿੱਚ। ਇਹ ਆ ਗਿਆ ਜੀ ਤੀਸਰਾ ਕਲਰ ਇਸ ਦਾ ਮਸਟਰਡ ਕਲਰ, ਔਰ ਅਗਲਾ ਕਲਰ ਆ ਗਿਆ ਜੀ ਇਸ ਦਾ ਮਹਿੰਦੀ, ਮਹਿੰਦੀ ਗ੍ਰੀਨ ਕਲਰ ਆ ਗਿਆ ਜੀ, ਮਸਟਰਡ ਕਲਰ ਆ ਗਿਆ, ਫਰੋਜੀ ਕਲਰ ਆ ਗਿਆ ਤੇ ਪਿੰਕ ਹੈਗਾ ਜਿਹੜਾ ਤੁਹਾਨੂੰ ਜਾਮਨੀ ਟੋਨ ਜੀ ਚ ਪਿੰਕ ਹੈ ਜੀ। ਇਹ ਕਲਰ ਆਪਾਂ ਨੇ ਤੁਹਾਨੂੰ ਖੋਲ ਕੇ ਦਿਖਾਤਾ ਜੀ। ਚਾਰ ਕਲਰ ਰਹਿਣਗੇ, ਕੱਟ ਪੰਜ ਮੀਟਰ ਰਹੂਗੀ, ਪ੍ਰਾਈਸ ਪੰਜ ਸੌ ਪੰਜਾਹ ਰੁਪਏ ਰਹੂਗਾ ਜੀ, ਜਿਸ ਦੇ ਵਿੱਚ ਆਪਾਂ ਕੋਰੀਅਰ ਹੈ ਜਿਹੜਾ ਉਹ ਐਡ ਨਹੀਂ ਕੀਤਾ ਹੋਇਆ ਜੀ। ਹਾਂਜੀ, ਮਿਲਦੇ ਆ ਨੈਕਸਟ ਵੀਡੀਓ 'ਚ। ਧੰਨਵਾਦ ਜੀ।